ਮਹੱਲਾ ਨਾਵਾਂ। ਮਨ ਰੇ, ਕੌਣ ਕੋ ਮਤ ਤੈ ਲੀਨੀ? ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਮਨ ਰੇ, ਕੌਣ ਕੋ ਮਤ ਤੈ ਲੀਨੀ? ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਰਹਾਉ। ਮੁਕਤ ਪੰਥ ਜਾਣਿਓ ਤੈ ਨਾਹਨ, ਧਨ ਜੋਰਨ ਕੋ ਧਾਇਆ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨੈ ਉਪਜਿਓ ਕਛ ਗਿਆਨਾ। ਘਟ ਹੀ ਮਾਹਿ ਨਿਰੰਜਨ ਤੇਰਾ, ਤੈ ਖੋਜਤ ਉਦਿਆਨਾ। ਬਹੁਤ ਜਨਮ ਭਰਮਤ ਤੈ ਹਾਰਿਓ, ਆਸ ਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਬਹੁਤ ਜਨਮ ਭਰਮਤ ਤੈ ਹਾਰਿਓ, ਆਸ ਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਨਾਵਾਂ।
ਮਨ ਰੇ ਕੌਣ ਕੋ ਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੀ। ਰਾਜਾਨ ਰਾਜ, ਪਾਨਾਨ ਪਾਨ, ਦੇਵਾਨ ਦੇਵ, ਉਪਮਾ ਮਹਾਨ, ਸਾਹਿਬੇ ਕਮਾਲ ਸਾਹਿਬੇ ਜਮਾਲ, ਚਵਰ ਛਾਤਰ ਤਖਤ ਦੇ ਮਾਲਕ ਧੰਨ ਪਿਤਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਵਿੱਤਰ ਚਰਨ ਕਮਲ ਪਾਸ ਸਜ ਬੈਠੀ ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਬੜ ਭਾਗੇ ਹੋ ਜੋ ਗੁਰੂ ਪਾਤਸ਼ਾਹ ਜੀਆਂ ਨੇ ਅੰਮ੍ਰਿਤ ਵੇਲੇ ਆਪਾਂ ਸਾਰਿਆਂ ਨੂੰ ਉਦਮ ਬਲ ਆਪਣਾ ਬਖਸ਼ਦਿਆਂ ਹੋਇਆ ਅੰਮ੍ਰਿਤ ਵੇਲੇ ਆਪਣੇ ਚਰਨਾਂ ਵਿੱਚ ਹਾਜ਼ਰੀ ਭਰਨ ਦਾ ਸੁਭਾਗਾ ਸਮਾਂ ਨਜ਼ਰੇ ਰਹਿਮਤ ਕੀਤਾ ਔਰ ਗੁਰੂ ਪਾਤਸ਼ਾਹ ਜੀ ਅੰਮ੍ਰਿਤ ਵੇਲੇ ਤਖਤਾਂ ਤੇ ਸਜਦਾ ਹੋਏ। ਪੂਰਾ ਗੁਰ ਪੂਰੀ ਮਤ ਜਾ ਕੀ ਪੂਰਨ ਪ੍ਰਭ ਕੀ ਕੰਮ। ਗੁਰੂ ਨੇ ਸਾਨੂੰ ਜਿਹੜਾ ਪੂਰਾ ਗੁਰੂ, ਗੁਰੂ ਨਾਨਕ ਅਕਾਲ ਪੁਰਖ ਗੁਰੂ ਗ੍ਰੰਥ ਸਾਹਿਬ ਮਹਾਰਾਜ ਔਰ ਪੂਰੀ ਮੱਤ ਜਿਹੜੀ ਹੈ ਗੁਰੂ ਪਾਤਸ਼ਾਹ ਜੀ ਨੇ ਆਪਣੇ ਅੰਦਰ ਸਮਾ ਕਰਕੇ ਸਾਨੂੰ ਬਖਸ਼ਣਾ ਕੀਤੀ ਹੈ। ਤੇ ਸਤਿਗੁਰੂ ਜੀ ਸਾਰੇ ਹੀ ਮਨ ਦੇ ਜਿੰਨੇ ਵੀ ਕੰਮ ਚੱਲਦੇ ਨੇ, ਕਾਰ ਚੱਲਦੇ ਨੇ, ਉਹ ਸਤਿਗੁਰੂ ਜੀ ਆਪਣੇ ਆਪ ਮਨ ਦੇ ਸਾਰੇ ਹੀ ਕਾਰਜ ਸੰਪੂਰਨ ਕਰ ਦਿੰਦੇ ਨੇ। ਜੋ ਪ੍ਰਾਣੀ ਸੰਸਾਰ ਤੇ ਆ ਕਰਕੇ ਆਪਣੇ ਕੰਮਾਂ ਵਿੱਚ ਧਿਆਨ ਦੇਣਾ ਕਰਦਾ ਔਰ ਗੁਰੂ ਦੇ ਚਰਨਾਂ ਵਿੱਚ ਆਪਣੇ ਆਪ ਨੂੰ ਟੇਕਦਾ ਹੈ, ਗੁਰੂ ਉਸ ਦੇ ਸਾਰੇ ਸੰਸਾਰਕ ਕਾਰਜ ਵੀ ਜਿਹੜਾ ਹੈ ਉਹ ਸੰਪੂਰਨ ਕਰ ਦਿੰਦਾ ਹੈ। ਗੁਰ ਚਰਨੀ ਲਾਗ ਤਰਿਓ ਭਵਸਾਗਰ, ਜਪ ਨਾਨਕ ਹਰ ਹਰ ਨਾਮ। ਗੁਰੂ ਪਾਤਸ਼ਾਹ ਜੀ ਦੇ ਚਰਨੀ ਲੱਗ ਕਰਕੇ ਇਸ ਭਵ ਸਾਗਰ ਗਹਿਰੇ ਕੂਪ ਖੂਹ ਦੇ ਵਿੱਚੋਂ ਆਪਾਂ ਜਿਹੜਾ ਹੈ ਤਰ ਜਾਵਾਂਗੇ ਜੇ ਨਾਮ ਗੁਰੂ ਪਾਤਸ਼ਾਹ ਜੀ ਦੇ ਹਜ਼ੂਰ ਆ ਕਰਕੇ ਸੰਗਤ ਕਰਦਿਆਂ ਜਪਣਾ ਕਰਾਂਗੇ। ਗੁਰੂ ਪਾਤਸ਼ਾਹ ਜੀ ਨੇ ਰਹਿਮਤਾਂ ਬਖਸ਼ਾਈਆਂ ਨੇ। ਅੰਮ੍ਰਿਤ ਵੇਲੇ ਮਹਾਰਾਜ ਜੀ ਨੇ ਪਾਵਨ ਫਰਮਾਨ ਬਖਸ਼ਿਆ ਹੈ, ਜਿਸ ਦੀ ਵਿਚਾਰ ਨੂੰ ਆਪਾਂ ਆਪਣੇ ਹਿਰਦੇ ਨੂੰ ਭਾਂਡੇ ਦੇ ਅੰਦਰ ਸਮਾਉਣਾ ਹੈ। ਗੁਰੂ ਪਾਤਸ਼ਾਹ ਜੀ ਨੇ ਅੱਜ ਦਾ ਪਾਵਨ ਫਰਮਾਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਅੰਗ ਛੇ ਸੌ ਇਕੱਤੀ ਅੰਗ ਤੇ ਆਰੰਭਤ ਸੋਭਨੀਕ ਹੈ ਅਤੇ ਛੇ ਸੌ ਬੱਤੀ ਅੰਗ ਤੇ ਸੰਪੂਰਨਤਾ। ਗੁਰੂ ਪਾਤਸ਼ਾਹ ਜੀ ਅੱਜ ਦੇ ਪਾਵਨ ਸੋਰਠ ਮਹੱਲਾ ਨਾਮ। ਸਾਧ ਸੰਗਤ ਜੀ, ਸੋਰਠ ਰਾਗ ਹੈ। ਧੰਨ ਧੰਨ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਪਾਵਨ ਮੁਖਾਰ ਇਹ ਪਾਵਨ ਫਰਮਾਨ ਉਚਾਰਨ ਕੀਤਾ ਗਿਆ ਹੈ। ਮਨ ਰੇ ਭੈੜੀ ਮਤ ਲੈਣਾ ਕਰ ਹੈ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਲੈ ਕੀਨੀ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਬਚਨਾਂ ਰਾਹੀਂ ਕਹਿਣ ਕਰ ਰਹੇ ਨੇ, ਭਾਈ ਕਿਹੜੀ ਮੱਤ ਲਈ ਭੈੜੀ ਕਿ ਪਰ ਦਾਰਾ ਪਰ ਨਾਰੀ ਅਤੇ ਨਿੰਦਿਆ। ਮਹਾਰਾਜ ਕਹਿੰਦੇ ਦੂਜਿਆਂ ਦੀ ਨਿੰਦਿਆ ਦਾ ਰਸ ਲੈਣਾ ਹੈ, ਪਰ ਗੁਰੂ ਮਹਾਰਾਜ ਕਹਿੰਦੇ ਰਾਮ ਭਗਤ ਲੈ ਕੀਨੀ, ਤੂੰ ਪਰਮਾਤਮਾ ਦਾ ਨਾਮ ਜਪਣ ਦੀ ਕੋਸ਼ਿਸ਼ ਨਹੀਂ ਕੀਤੀ। ਰਹਾਉ। ਵਿਸ਼ਰਾਮ ਦੇ ਕਰਕੇ ਸਤਿਗੁਰੂ ਜੀ ਉਚਾਰਨ ਕਰ ਰਹੇ ਹਨ। ਮੌਕਤ ਪੰਥ ਜਾਣਿਓ ਤੈ ਨਾਹਿਨ, ਧਨ ਜੋਰਨ ਕੋ ਧਾਇਆ। ਫਿਰ ਮਹਾਰਾਜ ਕਹਿੰਦੇ ਤੂੰ ਕੋਸ਼ਿਸ਼ ਨਹੀਂ ਕੀਤੀ ਜਿਹੜੇ ਵਿਕਾਰ ਨੇ ਇਹਨਾਂ ਤੋਂ ਖਲਾਸੀ ਪਾ ਸਕੇ। ਮਹਾਰਾਜ ਕਹਿੰਦੇ ਤੂੰ ਧਨ ਜੋੜਨ ਦੇ ਅੰਦਰ ਹੀ ਜ਼ੋਰ ਲਾਇਆ ਹੈ, ਦੌੜ ਭੱਜ ਕਰ ਰਿਹਾ ਹੈ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਮਹਾਰਾਜ ਕਹਿੰਦੇ ਅੰਤ ਜਿਹੜੇ ਇਹ ਦੁਨਿਆਵੀ ਪਦਾਰਥ ਨੇ, ਇਹਨਾਂ ਨੇ ਤੇਰਾ ਸਾਥ ਨਹੀਂ ਦੇਣਾ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਿਹਨੇ ਸਾਥ ਦੇਣਾ ਹੈ? ਪਰਮਾਤਮਾ ਦੇ ਨਾਮ ਨੇ ਦੇਣਾ ਹੈ। ਇਹ ਸਾਰੇ ਵਿਅਰਥ ਨੇ ਜਿਹੜੇ ਤੈਨੂੰ ਜਿਹੜਾ ਹੈ ਤਬਾਹ ਕਰ ਰਹੇ ਨੇ, ਉਜਾੜ ਰਹੇ ਹਨ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨੈ ਉਪਜਿਓ ਕਛ ਗਿਆਨਾ। ਨਾ ਹੀ ਨਾਮ ਜਪਿਆ, ਨਾ ਹੀ ਗੁਰੂ ਦੇ ਚਰਨਾਂ ਵਿੱਚ ਸੇਵਾ ਕੀਤੀ, ਨਾ ਹੀ ਅੰਦਰ ਉਪਜ ਪੈਦਾ ਕੀਤੀ ਹੈ ਵੀ ਗੁਰੂ ਦਾ ਜਿਹੜਾ ਗਿਆਨ ਹੈ ਉਸ ਨੂੰ ਲੈਣਾ ਕਰੀਏ ਕਿ ਜੇ ਆਪਾਂ ਅਖੰਡ ਪਾਠ ਸਾਹਿਬ ਆਰੰਭ ਕਰਵਾਇਆ ਤੇ ਸ਼ਰਵਣ ਕਰੀਏ, ਜੇ ਅਸੀਂ ਬਾਣੀ ਪੜ੍ਹ ਰਹੇ ਹਾਂ ਉਸ ਨੂੰ ਮਹਾਰਾਜ ਕਹਿੰਦੇ ਧਿਆਨ ਦੇ ਅੰਦਰ ਕਰ। ਘਟ ਮਾਹੀ ਨਿਰੰਜਨ ਤੇਰਾ ਤੈ ਖੋਜਤ ਉਦਿਆਨਾ। ਮਹਾਰਾਜ ਕਹਿੰਦੇ ਤੈਨੂੰ ਜਿਹੜਾ ਹੈ ਸਮਾਂ ਬਖਸ਼ਿਆ ਸੀ, ਪਰ ਤੂੰ ਪਰਮਾਤਮਾ ਨਿਰੰਕਾਰ ਨੂੰ ਖੋਜਣ ਦਾ ਯਤਨ ਨਹੀਂ ਕੀਤਾ। ਇਸ ਜ਼ਿੰਦਗੀ ਦੇ ਵਿੱਚ ਤੂੰ ਆਪਣੇ ਵੱਲ ਧਿਆਨ ਮਾਰਿਆ, ਪਰ ਆਤਮਾ ਵੱਲ ਧਿਆਨ ਨਹੀਂ ਮਾਰਿਆ। ਸਰੀਰ ਰੂਪੀ ਇਸ ਕਾਇਆ ਲਈ ਤੂੰ ਬਹੁਤ ਯਤਨ ਕੀਤੇ ਨੇ, ਪਰ ਆਪਣੇ ਅੰਦਰ ਖੋਜ ਇਹ ਨਹੀਂ ਕੀਤੀ ਕਿ ਗੁਰੂ ਦਾ ਨਾਮ ਜਪਿਆ ਹੀ ਜਪ ਹੀ ਸ਼ਰਨ ਗਹੀ ਕਿਰਪਾ ਨਿਧ ਗੱਜ ਗਰਾ ਤੇ ਛੂਟਾ। ਮਹਾਰਾਜ ਤਦ ਹੀ ਛੁਟਕਾਰਾ ਹੋਏ, ਕਦੀ ਖੋਜਿਆ ਨਹੀਂ। ਬਾਤ ਜਨਮ ਭਰਮਤ ਤੈ ਹਾਰਿਓ, ਆਸ ਦਰ ਮਤ ਨਹੀਂ ਪਾਈ। ਬੜੇ ਜਨਮ ਹੋ ਗਏ ਤੇ ਪਰ ਵਿਅਰਥ ਕਰ ਲਏ। ਮਹਾਰਾਜ ਕਹਿੰਦੇ ਭਰਮ ਵਿੱਚ ਪੈ ਗਿਆ ਤੇ ਸਤਿਗੁਰੂ ਜੀ ਕਹਿੰਦੇ ਹਾਰਿਆ ਹੋਇਆ ਇਸ ਸੰਸਾਰ ਤੋਂ ਜਾਣਾ ਪੈ ਗਿਆ ਤੇ ਮਤ ਨਹੀਂ ਤੂੰ ਲੈਣਾ ਕੀਤੀ। ਪਰਮਾਤਮਾ ਦੇ ਚਰਨਾਂ ਵਿੱਚ ਆ ਕਰਕੇ ਤੂੰ ਸ਼ਬਦ ਨਾਲ ਆਪਣੇ ਆਪ ਦੇ ਅੰਦਰ ਨੂੰ ਜੋੜਨਾ ਨਹੀਂ ਕੀਤਾ। ਰਾਮ ਭਜਨ ਕੀ ਗਤ ਨਹੀਂ ਜਾਣੀ, ਮਾਇਆ ਹਾਥ ਬਕਾਨਾ। ਮਹਾਰਾਜ ਕਹਿੰਦੇ ਤੂੰ ਗੁਰੂ ਦੇ ਨਾਮ ਦੀ ਗਤ ਨਹੀਂ ਜਾਣੀ, ਸਿਰਫ ਮਾਇਆ ਦੇ ਹੱਥ ਵਿਕ ਗਿਆ। ਤੇ ਮਹਾਰਾਜ ਕਹਿੰਦੇ ਉਰਜ ਰਹਿਓ ਵਿਖਿਆਨ ਸੰਗ ਬੋਹਰਾ ਨਾਮ ਰਤਨ ਵਿਸਰਾਨਾ। ਮਹਾਰਾਜ ਕਹਿੰਦੇ ਤੂੰ ਜਿਹੜਾ ਹੈ ਵਿਖਿਆ ਜ਼ਹਿਰ ਉਸ ਨੂੰ ਆਪਣੇ ਗਲ ਨਾਲ ਲਾਇਆ ਹੋਇਆ ਏ। ਤੇ ਸਤਿਗੁਰੂ ਜੀ ਕਹਿੰਦੇ ਬੌਰਾ ਹੋ ਗਿਆ ਏ, ਬੰਦਾ ਪਾਗਲ ਹੋ ਜਾਂਦਾ ਹੈ ਨਾ ਤੇ ਆਖਦਾ ਮੈਨੂੰ ਸਮਝ ਨਹੀਂ ਲੱਗਦੀ, ਕਿਉਂਕਿ ਉਹ ਜ਼ਹਿਰ ਸੰਸਾਰ ਦਾ ਖਾ ਰਿਹਾ। ਤੇ ਮਹਾਰਾਜ ਕਹਿੰਦੇ ਨਾਮ ਰਤਨ ਵਿਸਰਾਨਾ, ਪਰਮਾਤਮਾ ਦੇ ਨਾਮ ਨੂੰ ਵਿਸਾਰ ਦਿੱਤਾ, ਯਤਨ ਨਹੀਂ ਕੀਤਾ ਕਿ ਗੁਰੂ ਤੋਂ ਸਿੱਖਿਆ ਲਈਏ। ਜੇ ਆਪਾਂ ਯਤਨ ਕੀਤਾ ਹੁੰਦਾ ਤੇ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀਆਂ ਦੇ ਇਤਿਹਾਸ ਵੱਲ ਨਿਗਾਹ ਮਾਰੀਏ, ਭਾਈ ਕਲਿਆਣਾ ਜੀ ਹੋਏ ਨੇ, ਬੜੇ ਉਦਮੀ ਤੇ ਪਿਆਰ ਵਾਲੇ ਸਨ ਗੁਰੂ ਕੇ ਚਰਨਾਂ ਵਿੱਚ। ਤੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤਸਰ ਸਾਹਿਬ ਜੀ ਦੇ ਤਿਆਰੀ ਵਾਸਤੇ।